ਬਹੁਤ ਚੰਗੀ ਗੱਲ ਆ ਜੇ ਉਨੱਤੀ ਦਿਨਾਂ ਬਾਅਦ ਚੇਤਾ ਆ ਗਿਆ ਜਾਖੜ ਸਾਹਿਬ ਨੂੰ ਸਿਹਤ ਬਾਰੇ, ਔਰ ਫਰਵਰੀ ਤੋਂ ਬੈਠੇ ਹੋਏ ਆ ਗਿਆਰ੍ਹਵਾਂ ਮਹੀਨਾ ਵੀ ਬੀਤ ਚੱਲਿਆ ਲਗਭਗ, ਠੀਕ ਹੈ ਜੀ।
ਜੀ ਜੀ, ਜੀ।
ਜਾਖੜ ਸਾਹਿਬ ਹੁਣ ਨੀਂਦ ਤੋਂ ਜਾਗੇ ਨੇ, ਚੰਗੀ ਗੱਲ ਆ।
ਹੂੰ
ਦੇਖੋ, ਡੱਲੇਵਾਲ ਸਾਹਿਬ ਦੀ ਜਿਹੜਾ ਮਰਨ ਵਰਤ ਹੈ ਉਹਨੂੰ ਤੁੜਾਉਣ ਤੋਂ ਇਲਾਵਾ ਜਿਹੜੀ ਸਭ ਤੋਂ ਜ਼ਰੂਰੀ ਆ Modi ਸਾਹਿਬ ਦੀ ਜਿੱਦ ਤੁੜਾਉਣੀ, ਠੀਕ ਹੈ ਜੀ।
ਜੀ।
ਜਾਖੜ ਸਾਹਿਬ ਜਿਹੜੀ ਪਾਰਟੀ ਦੇ ਪ੍ਰਧਾਨ ਨੇ, ਉਹ ਸਾਨੂੰ ਇਹ ਦੱਸਣ ਵੀ ਉਹ ਐਜ ਏ ਪਾਰਟੀ ਪ੍ਰਧਾਨ ਉਹਨਾਂ ਨੇ ਕੀ ਕੋਸ਼ਿਸ਼ਾਂ ਕੀਤੀਆਂ ਕਿਸਾਨ ਅੰਦੋਲਨ ਨੂੰ ਧਿਆਨ ਵਿੱਚ ਰੱਖਦਿਆਂ।
ਜੀ।
ਮਰਨ ਵਰਤ ਤੋਂ ਆਪਣਾ ਐਲਾਨ ਤਾਂ ਬਹੁਤ ਪਹਿਲਾਂ ਹੋ ਚੁੱਕਾ ਸੀਗਾ।
ਹੂੰ
ਅਸੀਂ ਸੋਲਾਂ ਨੂੰ ਚੰਡੀਗੜ੍ਹ ਪੀਸੀ ਕੀਤੀ ਸੀਗੀ।
ਜੀ।
ਜਾਖੜ ਸਾਹਿਬ ਨੂੰ ਕੀ ਲੱਗਦਾ, ਇਹਨਾਂ ਦੇ ਤਾਂ ਬੰਦੇ ਉਹ ਕਹਿੰਦੇ ਸੀ ਪਖੰਡ ਕਰਨ ਡਏ,
ਹੂੰ
ਇਹਨੂੰ ਇਹਨਾਂ ਦੇ ਮੰਤਰੀ ਨੂੰ ਅਸੀਂ ਤਾਲਿਬਾਨ ਲੱਗਦੇ ਸੀ।
ਜੀ।
ਤੋ ਇਹ ਅੰਦੋਲਨ ਨੂੰ ਇਹ ਮਰਨ ਵਰਤ ਤੇ ਕਿਸੇ, ਦੇਖੋ ਜਦੋਂ ਮਰਨ ਵਰਤ ਰੱਖਿਆ ਜਾਂਦਾ ਪਤਾ ਹੁੰਦਾ ਦੇਸ਼ ਦੀ ਅੱਸੀ ਕਰੋੜ ਕਰੋੜ ਕਿਸਾਨੀ ਲਈ ਮੰਗਾਂ ਵੱਧ ਮਹੱਤਵਪੂਰਨ ਨੇ।
ਜੀ। ਹੂੰ ਇੱਕ ਹੋਰ ਗੱਲ Pandher ਸਾਹਿਬ, ਫਿਰ ਤੁਸੀਂ ਕੰਟੀਨਿਊ ਕਰ ਲਿਓ। ਇੱਕ ਹੋਰ ਗੱਲ ਜਿਹੜੀ ਵੱਡੀ ਸੁਨੀਲ ਜਾਖੜ ਦੇ ਵੱਲੋਂ ਆਖੀ ਗਈ ਹੈ, ਉਹਨਾਂ ਨੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਕੋਟ ਕੀਤਾ ਹੈ। ਉਹ ਕਹਿੰਦੇ ਨੇ ਕਿ ਜੋਗਿੰਦਰ ਸਿੰਘ ਉਗਰਾਹਾਂ ਤਾਂ ਖੁਦ ਕਹਿੰਦੇ ਨੇ ਕਿ ਜੋ ਗਰੰਟੀ ਕਾਨੂੰਨ ਵਾਲੀ ਗੱਲ ਹੈ ਉਹ ਤਾਂ ਸਾਡੀ ਮੰਗ ਹੀ ਨਹੀਂ ਸੀ ਵੀਹ ਸੌ ਵੀਹ ਇੱਕੀ ਦੇ ਵਿੱਚ, ਸਾਡੀਆਂ ਮੰਗਾਂ ਤਾਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਦੀਆਂ ਸੀ।
ਨਹੀਂ
ਇਹ ਮੰਗ ਕਿੱਥੋਂ ਆ ਗਈ?
ਨਹੀਂ ਦੇਖੋ, ਇਹ ਦੇਖੋ ਸੁਨੀਲ ਜਾਖੜ ਜੀ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਤੁਸੀਂ ਇਹ ਗੱਲ ਤਾਂ ਉਗਰਾਹਾਂ ਸਾਹਿਬ ਨੂੰ ਲਾਈਨ ਤੇ ਲਾ ਕੇ ਪੁੱਛੋ, ਮੇਰੀ ਨਿਗਾਹ 'ਚ ਤਾਂ ਹੈ ਨਹੀਂ, ਤਾਂ ਉਗਰਾਹਾਂ ਸਾਹਿਬ ਵੱਧ ਦੱਸ ਸਕਦੇ ਆ, ਠੀਕ ਹੈ ਨਾ।
ਜੀ। ਹੂੰ
ਤੋ ਇਹ ਤਾਂ skm ਦੀਆਂ ਮੰਗਾਂ ਰਹੀਆਂ, ਚਿੱਠੀ ਤਾਂ ਆਈ ਹੈਗੀ ਆ।
ਜੀ।
skm ਅੱਜ ਵੀ ਆਪਣੇ ਮੰਗ ਪੱਤਰ ਐਮਐਸਪੀ ਗਰੰਟੀ ਕਾਨੂੰਨ ਤੇ ਦਿੰਦਾ ਹੈਗਾ, ਠੀਕ ਹੈ ਨਾ।
ਹੂੰ
ਉਹ ਸੁਨੀਲ ਜਾਖੜ ਜੀ ਫੁੱਟ ਪਾਉਣ ਦੀ ਯਤਨ ਕਰ ਰਹੇ ਨੇ, ਉਹ ਵੱਖਰੀ ਗੱਲ ਆ। ਮੈਨੂੰ ਨਹੀਂ ਸਮਝ, ਤੁਸੀਂ ਉਗਰਾਹਾਂ ਸਾਹਿਬ ਵੱਧ ਸਪਸ਼ਟ ਦੇ ਸਕਦੇ ਜਵਾਬ ਕਿ ਉਹਨਾਂ ਦਾ ਕੀ ਮੰਗ ਸੀ ਨਹੀਂ ਸੀ।
ਠੀਕ ਹੈ। ਹੂੰ
ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਤਾਂ ਮੈਂ ਕਹਿੰਦਾ ਸੁਨੀਲ ਜਾਖੜ ਜੀ ਦਿੱਲੀ ਜਾਣ, ਠੀਕ ਹੈ, ਜਿਹੜੇ ਉਹਨਾਂ ਦੇ ਦੋ ਵੱਡੇ ਲੀਡਰ ਨੇ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ, ਉਹਦੀ ਜਿੱਦ ਤੁੜਵਾਉਣ।
ਜੀ। ਹੂੰ ਜੀ।
ਹਜੇ ਪਤਾ ਨਹੀਂ Modi ਸਾਹਿਬ ਨੇ ਕਿੰਨੀਆਂ ਜਾਨਾਂ ਲੈਣੀਆਂ ਅਜੇ, ਠੀਕ ਹੈ।
Pandher ਸਾਹਿਬ, Pandher ਸਾਹਿਬ ਫਿਰ ਤੁਸੀਂ ਅੱਗੇ ਵਧਿਓ।
ਇੱਕ
ਸੁਨੀਲ ਜਾਖੜ ਦੀ ਜਿਹੜੀ ਅਸੀਂ, ਕਿਉਂਕਿ ਸਵਾਲ ਇਸ ਦੇ ਵਿੱਚ ਕਈ ਚੁੱਕੇ ਗਏ ਨੇ, ਸਵਾਲ ਇਹ ਵੀ ਚੁੱਕਿਆ ਗਿਆ ਹੈ ਕਿ ਹਰ ਸੂਬੇ ਦੀਆਂ ਆਪਣੀਆਂ ਵੱਖਰੀਆਂ ਸਮੱਸਿਆਵਾਂ ਹੁੰਦੀਆਂ ਨੇ, ਵੱਖਰੀਆਂ ਮੰਗਾਂ ਹੁੰਦੀਆਂ ਨੇ, ਤੇ ਪੂਰੇ ਦੇਸ਼ ਦੀ ਲੜਾਈ ਜਿਹੜੀ ਹੈ ਜੇਕਰ ਪੰਜਾਬ ਲੜੇਗਾ ਜਾਂ ਪੰਜਾਬ ਆਪਣੀ ਮੰਗ ਨੂੰ ਲੈ ਕੇ, ਕਹਿਣ ਤੋਂ ਭਾਵ ਉਹਨਾਂ ਦਾ ਇਹ ਸੀ ਕਿ ਪੰਜਾਬ ਆਪਣੀ ਮੰਗ ਨੂੰ ਲੈ ਕੇ ਲੜਾਈ ਲੜੇ, ਨਾ ਕਿ ਸਾਰੇ ਸੂਬਿਆਂ ਦੀਆਂ ਜੋ ਗਰੰਟੀ ਕਾਨੂੰਨ ਲਾਗੂ ਕਰਵਾਉਣ ਦੀ ਜਿਹੜੀ ਤੁਸੀਂ ਅੱਸੀ ਕਰੋੜ ਕਿਸਾਨਾਂ ਦੀ ਗੱਲ ਕਰ ਰਹੇ ਹੋ ਇਸ ਵੇਲੇ।
ਨਹੀਂ ਦੇਖੋ, ਸੁਨੀਲ ਜਾਖੜ ਜੀ ਕਿਹੜਾ ਕਿਸਾਨ ਆਗੂਆਂ ਦੇ ਐਡਵਾਈਜ਼ਰ ਨੇ, ਸਲਾਹਕਾਰ ਨੇ ਸਾਡੇ।
ਜੀ। ਹੂੰ
ਇਹ ਜਮਹੂਰੀਅਤ ਹੈ ਸਾਡੀ, ਕੀ ਮਤਲਬ ਕੀ ਦੇਸ਼ ਦੀ ਆਜ਼ਾਦੀ ਲਈ ਪੰਜਾਬ ਨੇ ਸਾਰੀਆਂ ਕੁਰਬਾਨੀਆਂ ਦਿੱਤੀਆਂ। ਸੁਨੀਲ ਜਾਖੜ ਇਹ ਗੱਲ ਕਹੂਗਾ ਵੀ ਸਾਰੇ ਦੇਸ਼ ਨੂੰ ਬਰਾਬਰ ਦੇਣੀਆਂ ਚਾਹੀਦੀਆਂ ਸੀਗੀਆਂ।
ਹੂੰ
ਕੱਲ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਪੂਰੀ ਦੁਨੀਆ ਦੀ ਮਨੁੱਖਤਾ ਲਈ ਕੁਰਬਾਨੀ ਦਿੱਤੀ, ਉਹ ਕੱਲ ਕਹਿਣਗੇ ਵੀ ਤੁਸੀਂ ਤਾਂ ਆਪਣਾ ਸੋਚਦੇ ਹੋ, ਤੁਹਾਨੂੰ ਕੀ ਲੋੜ ਸੀ।
ਜੀ। ਨਹੀਂ, ਉਹ ਰਿਸੋਰਸਿਸ ਦੀ ਵੀ ਗੱਲ ਕਰਦੇ ਆ ਨਾ, ਜਦੋਂ ਦੇਸ਼ ਦੇ ਵਿੱਚ ਰਿਸੋਰਸਿਸ ਦੀ ਗੱਲ ਆਉਂਦੀ ਹੈ ਤਾਂ ਫਿਰ ਜਿਹੜੀਆਂ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਮੰਗਣਾ ਜਾਂ ਦੇਣਾ ਔਖਿਆਈ ਹੁੰਦੀ ਹੈ ਕਈ ਵਾਰ।
ਇਹ ਦੇਸ਼ ਨੂੰ ਨਹੀਂ, ਦੇਖੋ ਦੋ ਹੁੰਦਾ ਰਿਸੋਰਸਸ ਜਿਹੜੇ ਨੇ ਉਹ ਕਾਰਪੋਰੇਟ ਘਰਾਣਿਆਂ ਦਾ ਚੌਦਾਂ ਲੱਖ ਛਪੰਜਾ ਹਜ਼ਾਰ ਕਰੋੜ ਰੁਪਏ ਜਦੋਂ ਮਾਫ ਕਰਨਾ ਉਦੋਂ ਕਿਉਂ ਪੂਰੇ ਹੋ ਜਾਂਦੇ ਆ?
ਜੀ ਜੀ।
ਠੀਕ ਹੈ ਜੀ।
ਹੂੰ
ਅਸੀਂ ਨਹੀਂ ਕਹਿੰਦੇ ਮੁਲਾਜ਼ਮਾਂ ਨੂੰ ਨਾ, ਮੁਲਾਜ਼ਮਾਂ ਦਾ ਪੰਜ ਸੱਤ ਪੇ ਕਮਿਸ਼ਨ ਲਾਗੂ, ਉਦੋਂ ਰਿਸੋਰਸਸ ਨੂੰ ਕੀ ਹੋ ਜਾਂਦਾ?
ਜੀ।
ਕਿਸਾਨ ਮਜ਼ਦੂਰ ਵਾਰੀ ਹੀ ਰਿਸੋਰਸਸ ਕਿਉਂ ਖਤਮ ਹੋ ਜਾਂਦੇ ਆ?
ਹੂੰ
ਅਸੀਂ ਤਾਂ ਉਹਨਾਂ ਕੋਲ ਸਵਾਲ ਕਰਦੇ ਆ ਨਾ ਵੀ ਤੁਸੀਂ ਐਰਕੀ ਫੇਰ ਕਾਰਪੋਰੇਟ ਦਾ ਮਾਫ ਕਰਤਾ, ਐਰਕਾਂ ਦੇ ਸਾਲ ਦੇ ਵਿੱਚ ਹੀ ਕਰਤਾ।
ਜੀ।
ਠੀਕ ਹੈ ਜੀ। ਤਾਂ ਉਹਨਾਂ ਵਾਸਤੇ ਅੱਡ ਕਾਨੂੰਨ, ਸਾਡੇ ਵਾਸਤੇ ਅੱਡ ਕਾਨੂੰਨ। ਤਾਂ ਰਿਸੋਰਸਸ ਦਾ ਸਵਾਲ ਨਹੀਂ ਹੈ।
ਚਲੋ ਜਿਹੜੀ ਚਿੰਤਾ ਜਿਹੜੀ ਚਿੰਤਾ ਜ਼ਾਹਿਰ ਕੀਤੀ ਹੈ ਸੁਨੀਲ ਜਾਖੜ ਦੇ ਵੱਲੋਂ ਸਿਹਤ ਨੂੰ ਲੈ ਕੇ, ਉਸ ਤੇ ਕੀ ਕਹਿੰਦੇ ਹੋ ਤੁਸੀਂ?
ਇਹ ਦੇਖੋ, ਇਹ ਤਾਂ ਮਗਰਮੱਛ ਦੇ ਹੰਝੂ ਨੇ। ਮੈਂ ਤਾਂ ਕਹਿੰਦਾ ਦਸ ਦਿਨ ਪਹਿਲੋਂ ਜਿੱਦਣ ਮਰਨ ਵਰਤ ਦਾ ਐਲਾਨ ਕੀਤਾ ਉਦੋਂ ਸੁਨੀਲ ਜਾਖੜ ਜੀ ਕਿੱਥੇ ਸੀ?
ਹੂੰ
ਹੁੰਦਾ ਇਹ ਲੋਕਾਂ ਦਾ ਪ੍ਰੈਸ਼ਰ ਹੈ ਨਾ, ਇੱਕ ਸੌ ਚਾਲੀ ਕਰੋੜ ਲੋਕਾਂ ਦਾ ਪ੍ਰੈਸ਼ਰ ਆ।
ਜੀ।
ਠੀਕ ਹੈ ਜੀ। ਇਹ ਭਾਜਪਾ ਨੇ ਸਲਾਹ ਕਰਕੇ ਅਰਸ ਨੇ ਲਾਈਨ ਦਿੱਤੀ ਹੋਈ ਆ ਕਿ ਇੱਥੇ ਬੋਲੋ, ਡੀਐਲ ਕਰੋ, ਕੀ ਸਮਝਾਈ?
ਹੂੰ ਜੀ।
ਤੋ ਇਹ ਇਹ ਨਹੀਂ ਹੈ ਅਸਲ ਵਿੱਚ।
ਮਤਲਬ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਚਿੰਤਾ ਹੈ ਜਾਖੜ ਸਾਹਿਬ ਨੂੰ?
ਮੈਂ ਕਹਿੰਦਾ ਨਾ, ਕੋਈ ਚਿੰਤਾ ਨਹੀਂ। ਮੈਂ ਤਾਂ ਕਹਿੰਦਾ ਜਾਖੜ ਸਾਹਿਬ ਜੇ ਸੁਹਿਰਦ ਆਓ, ਡੱਲੇਵਾਲ ਸਾਹਿਬ ਜੀ ਨਾਲੋਂ ਵੱਧ Modi ਸਾਹਿਬ ਦੀ ਜਿੱਦ ਤੜਾਉਣੀ ਜ਼ਿਆਦਾ ਜ਼ਰੂਰੀ ਆ।
ਹੂੰ
ਉਹ ਜ਼ਿਆਦਾ ਜਿੱਦੀ ਨੇ Modi ਸਾਹਿਬ।
ਅੱਛਾ, ਇੱਕ ਹੋਰ ਸਵਾਲ Pandher ਸਾਹਿਬ, ਜਿਹੜੀ ਜਾਖੜ ਹੋਰਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਆਗੂ ਜਾ ਰਹੇ ਨੇ, ਹਾਲਾਂਕਿ ਉਹਨਾਂ ਨੇ ਨਾਂ ਨਹੀਂ ਲਿਆ ਹੈਗਾ, ਪਰ ਚਲੋ ਤੁਹਾਡੇ ਕੋਲ ਵੱਖ-ਵੱਖ ਪਾਰਟੀਆਂ ਦੇ ਆਗੂ ਆਏ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਉਹ ਕਾਂਗਰਸ ਸੀ, ਉਹ ਕਹਿੰਦੇ ਨੇ ਕਿ ਉਹ ਵੀ ਸਿਰਫ ਰਾਜਨੀਤੀ ਕਰ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੁੜਵਾਉਣ ਦੀ ਗੱਲ ਨਹੀਂ ਹੋ ਰਹੀ, ਸਿਰਫ ਰਾਜਨੀਤੀ ਹੋ ਰਹੀ ਹੈ ਇਸ ਮਸਲੇ 'ਤੇ।
ਇਹ 'ਚ ਕੋਈ ਦਾਰ ਨਹੀਂ। ਕੋਈ ਵੀ ਸਿਆਸੀ ਪਾਰਟੀਆਂ ਨੇ, ਰਾਜਨੇਤਾਵਾਂ ਨੇ ਰਾਜਨੀਤੀ ਹੀ ਕਰਨੀ ਹੁੰਦੀ ਹੈ। ਜਾਖੜ ਸਾਹਿਬ, ਤੁਹਾਡਾ ਬਿਆਨ ਵੀ ਰਾਜਨੀਤੀ ਤੋਂ ਪ੍ਰੇਰਿਤ ਆ, ਤੁਸੀਂ ਵੀ ਕੋਈ ਸੀਰੀਅਸ ਨਹੀਂ।
ਹੂੰ ਹੂੰ
ਅਸੀਂ ਕਦੋਂ ਕਹਿੰਦੇ ਜਿੰਨੀਆਂ ਸਿਆਸੀ ਪਾਰਟੀਆਂ ਜਾ ਰਹੀਆਂ, ਹਰ ਸਿਆਸੀ ਪਾਰਟੀ ਜਦੋਂ ਏਡਾ ਵੱਡਾ ਮੁੱਦਾ ਬਣਿਆ, ਠੀਕ ਹੈ ਜੀ, ਉਹਦੇ ਵਿੱਚ ਰੋਟੀਆਂ ਸੇਕੂਗੀ।
ਜੀ, ਹੂੰ
ਠੀਕ ਹੈ ਜੀ। ਤੋ ਇਸ ਕਰਕੇ ਜਾਖੜ ਸਾਹਿਬ ਵੀ ਰਾਜਨੀਤਿਕ, ਜਾਖੜ ਸਾਹਿਬ ਦਾ ਬਿਆਨ ਵੀ ਰਾਜਨੀਤੀ ਦਾ ਬਿਆਨ ਹੈ, ਉਹ ਕੋਈ ਉਹ ਚ ਹਕੀਕਤ ਕੁਛ ਨਹੀਂ ਹੈਗੀ।
ਹੂੰ ਤੇ ਫਿਰ ਮਰਨ ਵਰਤ ਤੇ ਅਟਲ ਨੇ ਜਗਜੀਤ ਸਿੰਘ ਡੱਲੇਵਾਲ, Pandher ਸਾਹਿਬ, ਜਿਹੜੀ ਗੱਲ ਚੱਲ ਰਹੀ ਹੈ ਕਿਉਂਕਿ ਅਠਾਈ ਦਿਨ ਹੋ ਗਏ ਨੇ।
ਬਿਲਕੁਲ, ਜਦੋਂ ਮਰਨ ਵਰਤ ਦਾ ਇੱਕ ਇਹੋ ਜਿਹਾ ਤੀਰ ਹੁੰਦਾ, ਇੱਕ ਵਾਰੀ ਚੱਲ ਜੇ ਮੁੜ ਕੇ ਵਾਪਸ ਨਹੀਂ ਹੁੰਦਾ। ਕੋਈ ਵੀ ਲੀਡਰ ਆਪ ਦੀ ਸਿਆਸੀ ਮੌਤ ਨਹੀਂ ਚਾਹੁੰਦਾ। ਠੀਕ ਆ, ਜਿੱਥੋਂ ਜਾ ਕੇ ਹੱਲ ਲੱਭਣਾ ਉਧਰ ਤੁਰਨ ਜਾਖੜ ਸਾਹਿਬ, ਦਿੱਲੀ ਨੂੰ ਤੁਰਨ ਜਾ ਕੇ ਜਿਹਨਾਂ ਨੇ ਹੱਲ ਕਰਨਾ।
ਚਲੋ ਤੁਹਾਡੀ ਸਲਾਹ ਇਹ ਹੈ ਕਿ ਜਾਖੜ ਸਾਹਿਬ ਹੁਣ ਦਿੱਲੀ ਜਾਣ, ਪ੍ਰਧਾਨ ਮੰਤਰੀ Modi ਨੂੰ ਮਿਲਣ, ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਮਿਲਣ।
ਹਾਂਜੀ, ਬਿਲਕੁਲ। ਜਿੰਨਾ।